Coinho nada com parada. Ai rapaz. Vai para prova aqui. Vamos <laughs> roubar o cartão. Ah, roubar o cartão. Não bate hoje. Vamos <laughs> ver o cartão. Vamos roubar o cartão. ਬਗੀ ਰਿਆ ਦੇ ਵੀ ਰਿਆ ਕਿਹੜਾ ਦਿਹਾੜੀ ਪੇੜਿਆ ਨੂੰ ਦੇ ਸੀ ਆਹ ਨੂੰ ਮੈਂ ਕਿਥੋਂ ਲੱਭਾ ਮੇਰਾ ਨਾਮ ਦਲਵੀਰ ਹਾਂਜੀ ਉਹਦਾ ਕਿ ਨਾਮ ਸੀ ਪਿਓ ਦਾ ਨਹੀਂ ਮੁੰਡਾ ਕਿ ਨਾਮ ਜਿਹੜਾ ਪੜਾਇਆ ਨਾਲਕ ਕੀ ਗੱਲ ਹੋਈ ਆ ਵੀਰ ਜੀ ਦਿਹਾੜੀ ਗਿਆ ਸੀ ਪੇਣਾ ਨੂੰ ਲੈ ਕੇ ਤੇ ਆਣ ਕੇ ਰੋਟੀ ਖਾ ਕੇ ਤੇ ਆ ਦਾ ਬੀਬੀ ਮੈਂ ਸੌਦਾ ਲੈ ਆਵਾ ਖਣ ਥੋੜੀ ਥੋੜੀ ਹਟੰਗੋ ਲਿਆਈ ਦੀ ਐ ਤਰੋਟੀ ਖਾ ਕੇ ਤਾਂ ਗੱਗੋ ਮੈਨੂੰ ਸੌਦਾ ਲੈਣਾ ਹੋੰਡਿਆ ਪੰਜ ਭੈਣ ਭਰਾ ਵਿਆਂ ਨਾਲੇ ਤਾਂ ਘਰ ਦੀ ਦੀ ਕਿੱਥੇ ਧੱਕਾ ਬਾਗੀ ਛੇ ਸੱਤ ਮੇਰਾ ਨਾ ਪਿਆਈ ਨਾ ਬੰਨਾ ਇਸ ਮੇਰੇ ਆ ਜਾਗੇ ਨੀ ਗੱਲ ਨਸੀ ਗੱਲ ਹੋਈ ਹੁਣ ਡਾ ਲਗਾ ਪਤਾ ਹੋ ਜਾਗੀ ਪਤਾ ਲੱਗੂ ਟਰਾਲੇ ਦੇ ਵਜਾ ਮੈਨ ਪੜਾਈ ਜਾ ਹੁਣ ਇਹਨਾਂ ਦਾ ਕਸੂਰ ਜਾ ਕੀ ਪਤਾ ਹਣ ਰਾਬੀ ਵੀਰ ਜੀ ਜਾਣਦੇ ਐ ਐਕਸੀਡੈਂਟ ਕਿੱਡੀ ਜਾ ਕਥਿਆ ਵੱਡੇ ਹੋਰ ਦੇ ਕੀ ਮੰਗ ਕਰਦੇ ਜੋੜ ਤੁਸੀਂ ਵੀਰ ਨਾ ਪੈਲੀ ਨਾ ਬਣਾ ਦਿਹਾੜੀ ਲੈ ਕੇ ਪੈਣਾ ਨੂੰ ਜਾਂਦਾ ਹੋ। ਬਹੁਤ ਸੋਚਿਆ ਜਾਵੇ ਤੋ। ਵੀਰ ਜੀ ਮੇਰੇ ਬੱਤੀਆ ਦਾ ਮੇਰਾ ਪੋਤਾ ਤੇ ਜਾਨੋ ਲੱਕ ਗਿਆ ਅੱਗੇ ਲਾ ਕੇ ਖੜਨ ਵਾਲਾ। ਮੇਰਾ ਲਾਲਸਰ ਦਲਬੀਰ ਸਿੰਘ। ਇਹ ਜਿਹੜੇ ਮਿੱਤਰ ਦਾ ਨਾਮ ਸੀ ਜੀ। ਉਹਦਾ ਨਾਨਕ। ਕੀ ਲੱਗਦਾ ਥੋਡਾ? ਮੇਰਾ ਭਾਂਜਾ ਸੀ। ਕੀ ਗੱਲ ਹੋਈ ਯਾਰ? ਇਹ ਇਦਾਂ ਦਿਹਾੜੀ ਕਰਕੇ ਆਇਆ ਵਾ ਤੇ ਉਹ ਇਹਨਾਂ ਦੀ ਮਾਤਾ ਕਹਿੰਦੀ ਵੀ ਜਾ ਕੇ ਪੁੱਤ ਸੌਦਾ ਲਿਆ ਜਾ ਕੇ। ਉਹ ਸੌਦਾ ਲੈਣ ਗਿਆ ਵਾ ਤੇ ਉਧਰੋਂ ਫੌਜੀਆਂ ਦੀ ਗੱਡੀ ਆ ਰਹੀ ਸੀਗੀ ਫੌਜੀਆਂ ਦੀ ਗੱਡੀ ਤੇ ਫੌਜੀਆਂ ਦੀ ਗੱਡੀ ਵੱਜੀ ਜਾਂ ਇਹ ਵੱਜੇ ਇਹਨਾਂ ਨੇ ਪਤਾ ਮੌਕਾ ਜੇ ਖਤਮ ਹੋ ਗਿਆ ਹਾਂਜੀ ਹੁਣ ਹੁਣ ਕੀ ਹੋਇਆ ਹੁਣ ਕਿੱਥੇ ਆ ਡੈਡ ਬਾਡੀ ਹੁਣ ਡੈਡ ਬਾਡੀ ਇਹਨਾਂ ਦੇ ਉਹਨਾਂ ਕੈਂਡੀ ਚ ਲਾਤੀ ਆ ਤੇ ਨਾਲ ਜੰਦਰਾ ਮਾਰਤਾ ਵਾ ਨਾਲ ਕੀ ਮੰਗ ਰਹੇ ਹੋ ਜੇ ਅਸੀਂ ਮੰਗ ਕਰਨੇ ਆ ਤੇ ਇਹਨਾਂ ਵੇ ਪਰਿਵਾਰ ਦਾ ਕੋਈ ਸੋਚਿਆ ਜਾਵੇ ਇਹ ਪਰਿਵਾਰ ਬਹੁਤ ਹੀ ਮਾਤ੍ਰਿਆ ਬਹੁਤ ਹੀ ਗਰੀਵ ਆ ਇਹ ਪਰਿਵਾਰ ਇਹ ਕਲੀਅਰ ਭੈਣਾਂ ਦਾ ਭਰਾ ਸੀਗਾ ਇਹ ਪੰਜ ਭੈਣਾਂ ਦਾ ਭਰਾ ਸੀਗਾ ਅਲੱਗ-ਅਲੱਗ ਸੀਗਾ ਕੱਲ ਇਹ ਇਹ ਪਹਿਲੀ ਮਾਂ ਤੋਂ ਹੀ ਹਾਂ ਦੋ ਇਹ ਆ ਦੂਸਰੀ ਉਹਦੀ ਮਾਂ ਪਹਿਲੀ ਮਾਂ ਤੋਂ ਸੀਗਾ ਤੇ ਇਹਦੇ ਸਿਰ ਤੇ ਪਿਓ ਨੂੰ ਹਜੇ 1.5 ਮਹੀਨਾ ਹੋਇਆ ਪਿਓ ਨੂੰ ਖਤਮ ਹੋਏ ਨੂੰ ਉਹ ਪਹਿਲਾਂ ਪਿਓ ਪੂਰੇ ਹੋ ਗਏ ਤੇ ਹੁਣ ਬਾਅਦ ਚ ਇਹ